ਹਾਂ, ਤਾਂ ਪਿਆਰੇ ਬੱਚਿਓ, ਆਪਾਂ ਪ੍ਰੈਕਟਿਸ ਪੇਪਰ ਹੈ ਜਿਹੜਾ ਉਹ ਛੇ ਕਰਦੇ ਪਏ ਆ, ਉਹਦੇ ਵੀਹ ਤੱਕ ਸਵਾਲ ਕਰ ਲਏ। ਹੁਣ ਇੱਕੀ ਨੰਬਰ ਸਵਾਲ ਧਿਆਨ ਨਾਲ ਦੇਖੋ। ਕਹਿੰਦਾ ਇੱਕ ਕਮਰਾ ਪੰਜ ਸੀ ਇੱਕ ਬਟਾ ਦੋ, ਮਤਲਬ ਪੰਜ ਪੁਆਇੰਟ ਪੰਜ ਮੀਟਰ ਲੰਬਾ, ਤਿੰਨ ਮੀਟਰ ਚੌੜਾ ਤੇ ਚਾਰ ਮੀਟਰ ਉੱਚਾ, ਉਸ ਦੀਆਂ ਦੀਵਾਰਾਂ ਦਾ ਖੇਤਰਫਲ। ਬੇਟਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜੇ ਇਹਦੀ ਡਾਇਗਰਾਮ ਬਣਾਉਣ 'ਚ ਕਾਮਯਾਬ ਹੋ ਜਾਂਦੇ, ਸਮਝ ਲਓ ਅੱਧਾ ਸਵਾਲ ਤਾਂ ਸਾਡਾ ਹੱਲ ਹੋ ਜਾਂਦਾ। ਆ ਬੇਟਾ ਕਮਰਾ ਆ, ਠੀਕ ਹੈ। ਤਾਂ ਕੀ ਕਹਿੰਦਾ ਪਿਆ? ਸਾਢੇ ਪੰਜ ਮੀਟਰ ਲੰਬਾ, ਪੰਜ ਪੁਆਇੰਟ ਪੰਜ ਮੀਟਰ ਲੰਬਾ, ਤਿੰਨ ਮੀਟਰ ਚੌੜਾ ਤੇ ਚਾਰ ਮੀਟਰ ਉੱਚਾ ਆ, ਠੀਕ ਹੈ। ਤਾਂ ਬੇਟਾ, ਇਹਦੀਆਂ ਦੀਵਾਰਾਂ ਦੇ ਖੇਤਰਫਲ ਦਾ ਸੂਤਰ ਹੁੰਦਾ ਆ, ਦੀਵਾਰਾਂ ਦਾ ਖੇਤਰਫਲ, ਇਹਦਾ ਬੇਟਾ ਫਾਰਮੂਲਾ ਚੇਤੇ ਰੱਖਣਾ ਤੁਸੀਂ, ਦੋ ਬਰੈਕਟ ਸ਼ੁਰੂ ਲੰਬਾਈ ਗੁਣਾ ਉਚਾਈ ਜਮਾ ਚੌੜਾਈ ਗੁਣਾ ਉਚਾਈ। ਇਹ ਫਾਰਮੂਲੇ ਤਾਂ ਬੇਟਾ ਤੁਹਾਨੂੰ ਚੇਤੇ ਹੀ ਕਰਨੇ ਪੈਣਗੇ। ਕਮਰੇ ਦੀਆਂ ਦੀਵਾਰਾਂ ਦੇ ਖੇਤਰਫਲ ਦਾ ਫਾਰਮੂਲਾ ਹੈ ਇਹ। ਤਾਂ ਬਰਾਬਰ ਏ ਦੋ ਬਰੈਕਟ ਸ਼ੁਰੂ, ਲੰਬਾਈ ਕਿੰਨੀ ਹੈ? ਪੰਜ ਪੁਆਇੰਟ ਪੰਜ ਗੁਣਾ ਚਾਰ, ਉਚਾਈ ਚਾਰ ਆ ਨਾ, ਤੇ ਜਮਾ ਚੌੜਾਈ ਕਿੰਨੀ? ਤਿੰਨ ਗੁਣਾ ਚਾਰ, ਠੀਕ ਹੈ ਬੇਟਾ। ਤਾਂ ਇਹ ਆ ਗਿਆ, ਪੰਜ ਪੁਆਇੰਟ ਪੰਜ ਨੂੰ ਚਾਰ ਨਾਲ ਗੁਣਾ ਕਰਾਂਗੇ ਤਾਂ ਇਹ ਆਜੂ ਦੋ ਬਰੈਕਟ ਸ਼ੁਰੂ ਬਾਈ ਜਮਾ ਤਿੰਨ ਚੌਕੇ ਬਾਰਾਂ, ਚੌਂਤੀ, ਦੋ ਗੁਣਾ ਬਾਈ ਤੇ ਬਾਰਾਂ ਚੌਂਤੀ ਆ ਗਏ, ਤਾਂ ਚੌਂਤੀ ਦੂਣਾ ਅਠਾਹਠ, ਅਠਾਹਠ ਵਰਗ ਮੀਟਰ ਜਿਹੜਾ ਇਹਦਾ ਉੱਤਰ ਆ ਜਾਂਦਾ। ਤਾਂ ਆ ਬੇਟਾ ਚਾਰ ਨੰਬਰ ਤੇ ਅਠਾਹਠ ਵਰਗ ਮੀਟਰ ਉੱਤਰ ਦਿੱਤਾ ਹੋਇਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਿਆ ਇਸੇ ਸੈੱਟ ਦਾ ਸਵਾਲ ਨੰਬਰ ਬਾਈ, ਪਹਿਲੀਆਂ ਚਾਰ ਪ੍ਰਕਿਰਤਿਕ ਪ੍ਰਕਿਰਤਿਕ ਸੰਖਿਆਵਾਂ ਦੀ ਔਸਤ ਕੀ ਹੋਵੇਗੀ? ਤਾਂ ਬੇਟਾ, ਪਹਿਲੀਆਂ ਚਾਰ ਪ੍ਰਕਿਰਤਿਕ ਸੰਖਿਆਵਾਂ ਕਿਹੜੀਆਂ ਕਿਹੜੀਆਂ ਹੋ ਗਈਆਂ? ਇੱਕ, ਦੋ, ਤਿੰਨ ਤੇ ਚਾਰ, ਕਿਉਂਕਿ ਪ੍ਰਕਿਰਤਿਕ ਸੰਖਿਆਵਾਂ ਇੱਕ ਤੋਂ ਸ਼ੁਰੂ ਹੁੰਦੀਆਂ। ਇਹਨਾਂ ਦਾ ਜੋੜ ਕਰ ਲਓ, ਦੋ ਤੇ ਇੱਕ ਤਿੰਨ ਤੇ ਤਿੰਨ ਛੇ ਤੇ ਚਾਰ ਦਸ, ਤਾਂ ਕੁੱਲ ਕਿੰਨੀਆਂ? ਚਾਰ। ਤਾਂ ਔਸਤ ਬਰਾਬਰ ਏ ਦਸ ਬਟਾ ਚਾਰ, ਤਾਂ ਚਾਰ ਦੂਣੀ ਅੱਠ, ਦੋ ਪੁਆਇੰਟ ਪੰਜ ਜਾਂ ਦੋ ਸਹੀ ਇੱਕ ਬਟਾ ਦੋ, ਠੀਕ ਹੈ ਬੇਟਾ। ਤਾਂ ਆ ਸਾਡਾ ਉੱਤਰ ਆ ਗਿਆ। ਅੱਗੇ ਆ ਗਿਆ ਸਵਾਲ ਨੰਬਰ ਤੇਈ। ਕਹਿੰਦਾ ਰਾਮ ਨੇ ਗਣਿਤ ਦੇ ਸੱਠ ਵਿੱਚੋਂ ਛੱਤੀ ਅੰਕ ਪ੍ਰਾਪਤ ਕੀਤੇ ਤੇ ਸ਼ਾਮ ਤੋਂ ਤਿੰਨ ਅੰਕ ਘੱਟ ਪ੍ਰਾਪਤ ਕੀਤੇ। ਸ਼ਾਮ ਨੇ ਕਿੰਨੇ ਪ੍ਰਤੀਸ਼ਤ ਅੰਕ ਪ੍ਰਾਪਤ ਕੀਤੇ? ਤਾਂ ਬੇਟਾ ਸੱਠ ਵਿੱਚੋਂ ਛੱਤੀ, ਠੀਕ ਹੈ, ਸੱਠ ਪਿੱਛੇ ਅੰਕ, ਕੁੱਲ ਅੰਕ ਤੇ ਪ੍ਰਾਪਤ ਅੰਕ, ਕੁੱਲ ਅੰਕ ਤੇ ਪ੍ਰਾਪਤ ਅੰਕ ਸੱਠ ਪਿੱਛੇ ਛੱਤੀ ਪ੍ਰਾਪਤ ਕੀਤੇ, ਠੀਕ ਹੈ। ਤਾਂ ਸੱਠ ਪਿੱਛੇ ਤੇ ਆਪਾਂ ਇਹ ਦੇਖ ਲੈਂਦੇ ਕਿੰਨੇ ਪ੍ਰਤੀਸ਼ਤ ਅੰਕ ਪ੍ਰਾਪਤ ਕੀਤੇ। ਸੱਠ ਪਿੱਛੇ ਛੱਤੀ, ਤਾਂ ਸੌ ਪਿੱਛੇ ਕਿੰਨੇ ਪ੍ਰਾਪਤ ਕਰੂਗਾ? ਇਹਦਾ ਪਹਿਲੇ ਦਾ ਚੌਥੇ ਨਾਲ, ਸੱਠ ਐਕਸ ਬਰਾਬਰ ਛੱਤੀ ਗੁਣਾ ਸੌ, ਤਾਂ ਆ ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਛੇ ਛੀਕਾ ਛੱਤੀ ਬਰਾਬਰ ਸੱਠ ਪ੍ਰਤੀਸ਼ਤ ਅੰਕ ਪ੍ਰਾਪਤ ਕੀਤੇ। ਕਹਿੰਦਾ ਕੀਤੇ ਅਤੇ ਸ਼ਾਮ ਨੇ ਰਾਮ ਤੋਂ ਤਿੰਨ ਅੰਕ ਘੱਟ ਪ੍ਰਾਪਤ ਕੀਤੇ। ਸ਼ਾਮ ਨੇ ਕਿੰਨੇ ਪ੍ਰਤੀਸ਼ਤ ਅੰਕ ਪ੍ਰਾਪਤ ਕੀਤੇ? ਤਾਂ ਬੇਟਾ ਸ਼ਾਮ ਨੇ ਕਿੰਨੇ ਫਿਰ ਤੇਤੀ ਪ੍ਰਾਪਤ ਕੀਤੇ ਨਾ। ਸ਼ਾਮ ਦੇ ਪ੍ਰਾਪਤ ਅੰਕ ਬਰਾਬਰ ਤੇਤੀ, ਤਾਂ ਸ਼ਾਮ ਦੀ ਪ੍ਰਤੀਸ਼ਤ, ਸ਼ਾਮ ਦੀ ਪ੍ਰਤੀਸ਼ਤ, ਠੀਕ ਹੈ। ਇੱਥੇ ਬੇਟਾ ਜਾਂ ਇਕਾਈ ਲਾਉਣੀ ਇਕਾਈ ਲਾ ਦਿਓ, ਨਹੀਂ ਤਾਂ ਆਹੀ ਲਾ ਦਿਓ। ਸ਼ਾਮ ਦੀ ਪ੍ਰਤੀਸ਼ਤ ਸੱਠ ਪਿੱਛੇ ਤੇ ਸੱਠ ਪਿੱਛੇ ਅੰਕ ਪ੍ਰਾਪਤ ਕੀਤੇ ਉਹਨੇ ਤੇਤੀ, ਸੱਠ ਪਿੱਛੇ ਤੇਤੀ ਕਿਉਂਕਿ ਤਿੰਨ ਘੱਟ ਪ੍ਰਾਪਤ ਕੀਤੇ ਸੀ, ਤੇ ਸੌ ਪਿੱਛੇ x, ਠੀਕ ਹੈ। ਉਹੀ ਫਾਰਮੂਲਾ ਪਹਿਲੇ ਦਾ ਚੌਥੇ ਨਾਲ, ਤਾਂ ਸੱਠ ਐਕਸ ਬਰਾਬਰ ਤੇਤੀ ਗੁਣਾ ਸੌ, ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਤਾਂ ਤਿੰਨ ਤੇ ਗਿਆਰਾਂ, ਤਿੰਨ ਦੂਣੀ ਛੇ, ਦੋ ਪੰਜ ਦਸ, ਤਾਂ ਗਿਆਰਾਂ ਪੰਜ ਪਚਵੰਜਾ ਪ੍ਰਤੀਸ਼ਤ ਉੱਤਰ ਆ ਗਿਆ। ਉਹਨੇ ਕਿੰਨੇ ਪ੍ਰਤੀਸ਼ਤ ਅੰਕ ਪ੍ਰਾਪਤ ਕੀਤੇ? ਪਚਵੰਜਾ ਪ੍ਰਤੀਸ਼ਤ, ਠੀਕ ਹੈ। ਅੱਗੇ ਆ ਗਿਆ, ਕੋਈ ਰਾਸ਼ੀ ਕਿੰਨੇ ਸਮੇਂ ਵਿੱਚ ਛੇ ਸਹੀ ਇੱਕ ਬਟਾ ਚਾਰ ਪ੍ਰਤੀਸ਼ਤ ਸਾਲਾਨਾ ਦਰ ਨਾਲ ਆਪਣੇ ਨਾਲੋਂ ਦੁੱਗਣੀ ਹੋ ਜਾਵੇਗੀ? ਠੀਕ ਹੈ, ਤਾਂ ਆਪਣੇ ਨਾਲੋਂ ਦੁੱਗਣੀ, ਮੰਨੋ ਮੁੱਲ ਧਨ ਬਰਾਬਰ ਸੌ, ਤਾਂ ਵਿਆਜ ਵੀ ਬੇਟਾ ਸੌ ਹੋ ਗਿਆ, ਕਿਉਂਕਿ ਦੁੱਗਣੀ ਕਰਨੀ ਹੈ ਨਾ, ਦੁੱਗਣੀ ਤਾਂ ਹੀ ਹੋਊਗੀ ਜੇ ਵਿੱਚ ਸੌ ਰੁਪਈਆ ਵਿਆਜ ਲੱਗੂਗਾ। ਤਾਂ ਦਰ ਕਿੰਨੀ ਆ? ਛੇ ਛੇ ਸਹੀ ਇੱਕ ਬਟਾ ਚਾਰ, ਛੇ ਪੁਆਇੰਟ ਪੱਚੀ ਜਾਂ ਇੱਕ ਛੇ ਸੀ ਇੱਕ ਬਟਾ ਚਾਰ ਕਰਨਾ ਤਾਂ ਇਹ ਛੇ ਸੀ ਇੱਕ ਬਟਾ ਚਾਰ ਕਰ ਲਓ। ਹੁਣ ਸਮਾਂ ਬਰਾਬਰ ਏ, ਸਮੇਂ ਦਾ ਸੂਤਰ ਕੀ ਹੁੰਦਾ? ਸਧਾਰਨ ਵਿਆਜ ਗੁਣਾ ਸੌ, ਸਧਾਰਨ ਵਿਆਜ ਗੁਣਾ ਸੌ ਬਟਾ ਮੁੱਲ ਧਨ ਗੁਣਾ ਦਰ ਛੇ ਪੁਆਇੰਟ ਪੱਚੀ। ਤਾਂ ਬੇਟਾ ਇਹ ਬਣ ਗਿਆ, ਮੂਲਧਨ ਕਿੰਨਾ ਸੀ? ਸੌ ਮੰਨਿਆ ਸੀਗਾ ਆਪਾਂ, ਸਦਾ ਵਿਆਜ ਵੀ ਸੌ, ਸੌ ਗੁਣਾ ਸੌ ਬਟਾ ਮੂਲਧਨ ਸੌ ਗੁਣਾ ਛੇ ਪੁਆਇੰਟ ਪੱਚੀ। ਤਾਂ ਬੇਟਾ ਆਹ ਸੌ ਨਾਲ ਸੌ ਕੱਟੇ ਗਏ, ਆਹ ਡੈਸੀਮਲ ਇੱਥੇ ਕੱਟ ਕੇ ਇਹਦਾ ਉੱਪਰਲੇ ਪਾਸੇ ਸੌ ਲੈ ਜਾਓ ਤੁਸੀਂ, ਇਹਨੂੰ ਕੱਟ ਦਿਓ ਪੱਚੀ ਦੇ ਪਹਾੜੇ 'ਤੇ, ਪੱਚੀ ਚੌਕਾ ਸੌ, ਤਾਂ ਪੱਚੀ ਉਹ ਪੱਚੀ ਆ ਛੇ ਸੌ ਪੱਚੀ, ਪੱਚੀ ਚੌਕਾ ਸੌ, ਚਾਰ ਚੌਕੇ ਸੋਲਾਂ, ਤਾਂ ਸੋਲਾਂ ਸਾਲ ਦੇ ਵਿੱਚ ਇਹ ਰਾਸ਼ੀ ਜਿਹੜੀ ਆ ਡਬਲ ਹੋ ਜੂਗੀ। ਆ ਇੱਕ ਨੰਬਰ ਆਲਟਰਨੇਟਿਵ ਹੈ ਜਿਹੜਾ ਰਾਈਟ ਆਨਸਰ ਆਉਂਦਾ ਪਿਆ ਹੈ, ਇਹਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਬੇਟਾ ਇਸੇ ਸੈੱਟ ਦਾ ਆਖਰੀ ਸਵਾਲ ਆ ਗਿਆ। ਇੱਕ ਜਾਇਦਾਦ ਦੇ ਪੰਜ ਬਟਾ ਛੇ ਹਿੱਸੇ ਦਾ ਮੁੱਲ ਸਤਾਰਾਂ ਸੌ ਚਾਲੀ ਹੈ, ਅੱਧੀ ਜਾਇਦਾਦ ਦਾ ਮੁੱਲ ਕੀ ਹੋਵੇਗਾ? ਤਾਂ ਮੰਨੋ ਜਾਇਦਾਦ ਬਰਾਬਰ x, ਤਾਂ ਪੰਜ ਬਟਾ ਛੇ ਐਕਸ ਬਰਾਬਰ ਸਤਾਰਾਂ ਸੌ ਚਾਲੀ, ਇੱਕ ਹਜ਼ਾਰ ਸੱਤ ਸੌ ਚਾਲੀ, ਤਾਂ x ਬਰਾਬਰ ਇੱਕ ਹਜ਼ਾਰ ਸੱਤ ਸੌ ਚਾਲੀ ਗੁਣਾ ਛੇ ਬਟਾ ਪੰਜ। ਉਧਰ ਜਾ ਕੇ ਅੰਸ਼ ਦਾ ਹਰ ਤੇ ਹਰ ਦਾ ਅੰਸ਼ ਬਣ ਜਾਣਾ। ਪੰਜੂ ਤੀਏ ਪੰਦਰਾਂ, ਪੰਜੂ ਚੌਕਾ ਵੀਹ ਤੇ ਪੰਜੂ ਅੱਠ ਚਾਲੀ। ਤਿੰਨ ਸੌ ਅਠਤਾਲੀ ਨੂੰ ਛੇ ਨਾਲ ਗੁਣਾ ਕਰਾਂਗੇ ਤਾਂ ਉਹ ਸੰਖਿਆ ਆਜੂ ਛੇ ਅੱਠ ਅਠਤਾਲੀ, ਛੇ ਚੌਕਾ ਚੌਵੀ ਤੇ ਚਾਰ ਅਠਾਈ, ਛੇ ਤੀਹ ਅਠਾਰਾਂ ਤੇ ਦੋ ਵੀਹ, ਦੋ ਹਜ਼ਾਰ ਅਠਾਸੀ ਰੁਪਈਏ। ਤਾਂ ਕਹਿੰਦਾ ਅੱਧੀ ਜਾਇਦਾਦ ਦਾ ਮੁੱਲ ਕਿੰਨਾ ਹੋਊਗਾ? ਤਾਂ ਬੇਟਾ ਅੱਧੀ ਜਾਇਦਾਦ ਦਾ ਮੁੱਲ ਬਰਾਬਰ ਏ ਦੋ ਹਜ਼ਾਰ ਅਠਾਸੀ ਗੁਣਾ ਇੱਕ ਬਟਾ ਦੋ, ਅੱਧਾ ਇੱਕ ਬਟਾ ਦੋ ਹੁੰਦਾ, ਤਾਂ ਇਹ ਆ ਗਿਆ ਇੱਕ ਹਜ਼ਾਰ ਚੁਤਾਲੀ ਰੁਪਈਏ। ਤਾਂ ਬੇਟਾ ਆ ਇੱਕ ਨੰਬਰ 'ਤੇ ਇੱਕ ਹਜ਼ਾਰ ਚੁਤਾਲੀ ਰੁਪਈਏ ਉੱਤਰ ਆ ਜਿਹੜਾ ਦਿੰਦਾ ਪਿਆ, ਇਹਨੂੰ as a right answer tick ਕਰ ਦਾਂਗੇ। ਇਹਦੇ ਨਾਲ ਹੀ ਬੇਟਾ ਇਹ ਪਰੈਕਟਿਸ ਪੇਪਰ ਹੈ ਜਿਹੜਾ ਆਪਣਾ ਕੰਪਲੀਟ ਹੋ ਗਿਆ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।